ਮਾਨ ਹੈ ਨਾ, ਇਹਨੂੰ ਪਹਿਲਾਂ ਤਾਂ ਤੁਸੀਂ ਫੂਕ ਮਰਵਾਇਆ ਕਰੋ ਕਿ ਇਹਨੇ ਖਾਧੀ ਪੀਤੀ 'ਚ ਬੋਲ ਰਿਹਾ ਕਿ ਸੋਫੀ ਬੋਲ ਰਿਹਾ, ਤੇ ਫੇਰ ਮੈਂ ਜਵਾਬ ਦੇ ਸਕਦਾ ਹਾਂ। ਦੇਖੋ, ਇਹ ਪਿਛਲਾ ਇਹਨਾਂ ਦਾ ਇੱਕ ਮੰਤਰੀ ਸੀ ਧਾਲੀਵਾਲ, ਜਿਹਦੀ ਗੱਲ ਜਦੋਂ ਮੂੰਹ ਖੋਲਦਾ ਸਾਡੇ ਤਾਂ ਨਹੀਂ ਸਮਝ ਆਉਂਦੀ ਉਹ ਕੀ ਭਾਸ਼ਾ ਬੋਲ ਰਿਹਾ। ਜਿਵੇਂ ਪੂਤਨ ਦੀ ਨਹੀਂ ਸਮਝ ਆਉਂਦੀ, ਉਤਨਾ ਇਹਦੀ ਵੀ ਨਹੀਂ ਸਮਝ ਆਉਂਦੀ। ਉਹ ਵੀ ਇਸ ਤਰ੍ਹਾਂ ਹੀ ਗੱਲ ਕਰਦਾ ਸੀ ਔਰ ਸੁੱਖ ਵਿਲਾਸ ਨੂੰ ਖਾਲੀ ਕਰਾਉਂਦਾ ਕਰਾਉਂਦਾ ਆਪਦੇ ਮਹਿਕਮੇ ਖਾਲੀ ਕਰਾ ਲਏ। ਮੈਂ ਫੇਰ ਕਹਿਣਾ, Sukhvilas or any Vilas is not above the law. ਕਾਨੂੰਨੀ ਜੇ ਕੋਈ ਗਲਤ ਹੈ, ਮੈਂ ਆਪ ਕਹੂੰਗਾ ਕਾਰਵਾਈ ਕਰਨ ਨੂੰ। ਮਗਰ ਇਹ ਜਿਹੜਾ ਡਰਾਮਾ ਹੈ, ਲੋਕਾਂ ਦੀ ਗੱਲ ਨਹੀਂ ਕਰਨੀ, ਭਾਜਪਾ ਨਾਲ ਰਲ ਕੇ ਖੇਡਣਾ, ਕਿਸਾਨਾਂ ਨੂੰ ਮੁਆਵਜ਼ਾ ਨਹੀਂ ਦੇਣਾ, ਐਮਐਸਪੀ ਜਾਰੀ ਨਹੀਂ ਕਰਨੀ, ਫਜ਼ੂਲ ਦੀਆਂ ਗੱਲਾਂ। Nobody is above the law and I challenge him. ਜੇ ਤੂੰ ਆਪਦੇ ਮਾਸਟਰ ਮਹਿੰਦਰ ਦਾ ਮੁੰਡਾ, take action and we will deal with you in the right possible way. ਕਾਨੂੰਨ ਲਾਅ ਦੇ ਉੱਤੇ ਕੋਈ ਨਹੀਂ ਜੀ। ਇਹ ਸਭ ਕਹਿਣ ਦੀ ਇਹ ਧਿਆਨ ਭਟਕਾਊ ਮੁੱਦੇ ਨੇ, ਮੁੱਦੇ ਦੀ ਗੱਲ ਨਹੀਂ ਕਰਨੀ। ਮਾਨ ਹੈ ਨਾ, ਇਹਨੂੰ ਪਹਿਲਾਂ ਤਾਂ ਤੁਸੀਂ ਫੂਕ ਮਰਵਾਇਆ ਕਰੋ ਕਿ ਇਹਨੇ ਖਾਧੀ ਪੀਤੀ 'ਚ ਬੋਲ ਰਿਹਾ ਕਿ ਸੋਫੀ ਬੋਲ ਰਿਹਾ, ਤੇ ਫੇਰ ਮੈਂ ਜਵਾਬ ਦੇ ਸਕਦਾ ਹਾਂ। ਦੇਖੋ, ਇਹ ਪਿਛਲਾ ਇਹਨਾਂ ਦਾ ਇੱਕ ਮੰਤਰੀ ਸੀ ਧਾਲੀਵਾਲ, ਜਿਹਦੀ ਗੱਲ ਜਦੋਂ ਮੂੰਹ ਖੋਲਦਾ ਸਾਡੇ ਤਾਂ ਨਹੀਂ ਸਮਝ ਆਉਂਦੀ ਉਹ ਕੀ ਭਾਸ਼ਾ ਬੋਲ ਰਿਹਾ। ਜਿਵੇਂ ਪੂਤਨ ਦੀ ਨਹੀਂ ਸਮਝ ਆਉਂਦੀ, ਉਤਨਾ ਇਹਦੀ ਵੀ ਨਹੀਂ ਸਮਝ ਆਉਂਦੀ। ਉਹ ਵੀ ਇਸ ਤਰ੍ਹਾਂ ਹੀ ਗੱਲ ਕਰਦਾ ਸੀ ਔਰ ਸੁੱਖਵਿਲਾਸ ਨੂੰ ਖਾਲੀ ਕਰਾਉਂਦਾ ਕਰਾਉਂਦਾ ਆਪਦੇ ਮਹਿਕਮੇ ਖਾਲੀ ਕਰਾ ਲਏ। ਮੈਂ ਫੇਰ ਕਹਿਣਾ, Sukhvilas or any Vilas is not above the law. ਕਾਨੂੰਨੀ ਜੇ ਕੋਈ ਗਲਤ ਹੈ, ਮੈਂ ਆਪ ਕਹੂੰਗਾ ਕਾਰਵਾਈ ਕਰਨ ਨੂੰ। ਮਗਰ ਇਹ ਜਿਹੜਾ ਡਰਾਮਾ ਹੈ, ਲੋਕਾਂ ਦੀ ਗੱਲ ਨਹੀਂ ਕਰਨੀ, ਭਾਜਪਾ ਨਾਲ ਰਲ ਕੇ ਖੇਡਣਾ, ਕਿਸਾਨਾਂ ਨੂੰ ਮੁਆਵਜ਼ਾ ਨਹੀਂ ਦੇਣਾ, ਐਮਐਸਪੀ ਜਾਰੀ ਨਹੀਂ ਕਰਨੀ, ਫਜ਼ੂਲ ਦੀਆਂ ਗੱਲਾਂ। Nobody is above the law and I challenge him. ਜੇ ਤੂੰ ਆਪਦੇ ਮਾਸਟਰ ਮਹਿੰਦਰ ਦਾ ਮੁੰਡਾ, take action and we will deal with you in the right possible way. ਕਾਨੂੰਨ ਲਾਅ ਦੇ ਉੱਤੇ ਕੋਈ ਨਹੀਂ ਜੀ। ਇਹ ਸਭ ਕਹਿਣ ਦੀ ਇਹ ਧਿਆਨ ਭਟਕਾਊ ਮੁੱਦੇ ਨੇ, ਮੁੱਦੇ ਦੀ ਗੱਲ ਨਹੀਂ ਕਰਨੀ। ਮਾਨ ਹੈ ਨਾ, ਇਹਨੂੰ ਪਹਿਲਾਂ ਤਾਂ ਤੁਸੀਂ ਫੂਕ ਮਰਵਾਇਆ ਕਰੋ ਕਿ ਇਹਨੇ ਖਾਧੀ ਪੀਤੀ 'ਚ ਬੋਲ ਰਿਹਾ ਕਿ ਸੋਫੀ ਬੋਲ ਰਿਹਾ, ਤੇ ਫੇਰ ਮੈਂ ਜਵਾਬ ਦੇ ਸਕਦਾ ਹਾਂ। ਦੇਖੋ, ਇਹ ਪਿਛਲਾ ਇਹਨਾਂ ਦਾ ਇੱਕ ਮੰਤਰੀ ਸੀ ਧਾਲੀਵਾਲ, ਜਿਹਦੀ ਗੱਲ ਜਦੋਂ ਮੂੰਹ ਖੋਲਦਾ ਸਾਡੇ ਤਾਂ ਨਹੀਂ ਸਮਝ ਆਉਂਦੀ ਉਹ ਕੀ ਭਾਸ਼ਾ ਬੋਲ ਰਿਹਾ। ਜਿਵੇਂ ਪੂਤਨ ਦੀ ਨਹੀਂ ਸਮਝ ਆਉਂਦੀ, ਉਤਨਾ ਇਹਦੀ ਵੀ ਨਹੀਂ ਸਮਝ ਆਉਂਦੀ। ਉਹ ਵੀ ਇਸ ਤਰ੍ਹਾਂ ਹੀ ਗੱਲ ਕਰਦਾ ਸੀ ਔਰ ਸੁੱਖਵਿਲਾਸ ਨੂੰ ਖਾਲੀ ਕਰਾਉਂਦਾ ਕਰਾਉਂਦਾ ਆਪਦੇ ਮਹਿਕਮੇ ਖਾਲੀ ਕਰਾ ਲਏ। ਮੈਂ ਫੇਰ ਕਹਿਣਾ, Sukhvilas or any Vilas is not above the law. ਕਾਨੂੰਨੀ ਜੇ ਕੋਈ ਗਲਤ ਹੈ, ਮੈਂ ਆਪ ਕਹੂੰਗਾ ਕਾਰਵਾਈ ਕਰਨ ਨੂੰ। ਮਗਰ ਇਹ ਜਿਹੜਾ ਡਰਾਮਾ ਹੈ, ਲੋਕਾਂ ਦੀ ਗੱਲ ਨਹੀਂ ਕਰਨੀ, ਭਾਜਪਾ ਨਾਲ ਰਲ ਕੇ ਖੇਡਣਾ, ਕਿਸਾਨਾਂ ਨੂੰ ਮੁਆਵਜ਼ਾ ਨਹੀਂ ਦੇਣਾ, ਐਮਐਸਪੀ ਜਾਰੀ ਨਹੀਂ ਕਰਨੀ, ਫਜ਼ੂਲ ਦੀਆਂ ਗੱਲਾਂ। Nobody is above the law and I challenge him.
ਜੇ ਤੂੰ ਆਪਦੇ ਮਾਸਟਰ ਮਹਿੰਦਰ ਦਾ ਮੁੰਡਾ, take action and we will deal with you in the right possible way. ਕਾਨੂੰਨ ਲਾਅ ਦੇ ਉੱਤੇ ਕੋਈ ਨਹੀਂ ਜੀ। ਇਹ ਸਭ ਕਹਿਣ ਦੀ ਇਹ ਧਿਆਨ ਭਟਕਾਊ ਮੁੱਦੇ ਨੇ, ਮੁੱਦੇ ਦੀ ਗੱਲ ਨਹੀਂ ਕਰਨੀ। ਮਾਨ ਹੈ ਨਾ, ਇਹਨੂੰ ਪਹਿਲਾਂ ਤਾਂ ਤੁਸੀਂ ਫੂਕ ਮਰਵਾਇਆ ਕਰੋ ਕਿ ਇਹਨੇ ਖਾਧੀ ਪੀਤੀ ਚ ਬੋਲ ਰਿਹਾ ਕਿ ਸੋਫੀ ਬੋਲ ਰਿਹਾ, ਤੇ ਫੇਰ ਮੈਂ ਜਵਾਬ ਦੇ ਸਕਦਾ ਹਾਂ। ਦੇਖੋ, ਇਹ ਪਿਛਲਾ ਇਹਨਾਂ ਦਾ ਇੱਕ ਮੰਤਰੀ ਸੀ ਧਾਲੀਵਾਲ, ਜਿਹਦੀ ਗੱਲ ਜਦੋਂ ਮੂੰਹ ਖੋਲਦਾ ਸਾਡੇ ਤਾਂ ਨਹੀਂ ਸਮਝ ਆਉਂਦੀ ਉਹ ਕੀ ਭਾਸ਼ਾ ਬੋਲ ਰਿਹਾ। ਜਿਵੇਂ ਪੂਤਨ ਦੀ ਨਹੀਂ ਸਮਝ ਆਉਂਦੀ, ਉਸ ਤਰ੍ਹਾਂ ਇਹਦੀ ਵੀ ਨਹੀਂ ਸਮਝ ਆਉਂਦੀ। ਉਹ ਵੀ ਇਸ ਤਰ੍ਹਾਂ ਹੀ ਗੱਲ ਕਰਦਾ ਸੀ ਔਰ ਸੁੱਖਵਿਲਾਸ ਨੂੰ ਖਾਲੀ ਕਰਾਉਂਦਾ ਕਰਾਉਂਦਾ ਆਪਦੇ ਮਹਿਕਮੇ ਖਾਲੀ ਕਰਾ ਲਏ। ਮੈਂ ਫੇਰ ਕਹਿਣਾ, Sukhvilas or any Vilas is not above the law. ਕਾਨੂੰਨੀ ਜੇ ਕੋਈ ਗਲਤ ਹੈ, ਮੈਂ ਆਪ ਕਹੂੰਗਾ ਕਾਰਵਾਈ ਕਰਨ। ਮਗਰ ਇਹ ਜਿਹੜਾ ਡਰਾਮਾ ਹੈ, ਲੋਕਾਂ ਦੀ ਗੱਲ ਨਹੀਂ ਕਰਨੀ, ਭਾਜਪਾ ਨਾਲ ਰਲ ਕੇ ਖੇਡਣਾ, ਕਿਸਾਨਾਂ ਨੂੰ ਮੁਆਵਜ਼ਾ ਨਹੀਂ ਦੇਣਾ, ਐਮਐਸਪੀ ਜਾਰੀ ਨਹੀਂ ਕਰਨੀ, ਫਜ਼ੂਲ ਦੀਆਂ ਗੱਲਾਂ। Nobody is above the law and I challenge him. ਜੇ ਤੂੰ ਆਪਦੇ ਮਾਸਟਰ ਮਹਿੰਦਰ ਦਾ ਮੁੰਡਾ, take action and we will deal with you in the right possible way. ਕਾਨੂੰਨ ਲਾਅ ਦੇ ਉੱਤੇ ਕੋਈ ਨਹੀਂ ਜੀ। ਇਹ ਸਭ ਕਹਿਣ ਦੀ ਇਹ ਧਿਆਨ ਭਟਕਾਊ ਮੁੱਦੇ ਨੇ, ਮੁੱਦੇ ਦੀ ਗੱਲ ਨਹੀਂ ਕਰਨੀ।
Subscribe to One India channel and never miss an update.